ਥਾਣਾ ਫਿਲੌਰ ਦੀ ਪੁਲਿਸ ਨੇ ਦੋ ਛੋਲੇ ਭਟੂਰੇ ਵੇਚਣ ਵਾਲੇ ਪ੍ਰਵਾਸੀ ਨਸ਼ਾ ਤਸਕਰਾਂ ਨੂੰ ਨਸ਼ੇ ਸਮੇਤ ਕੀਤਾ ਕਾਬੂ। ਇਹ ਦੱਸੀਏ ਕਿ ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਪੰਜਢੇਰਾ ਪਿੰਡ ਵਿਖੇ ਗੁਪਤ ਤੌਰ ਤੇ ਨਸ਼ਾ ਵੇਚਣ ਦੀ ਜਾਣਕਾਰੀ ਮਿਲਣ ਤੇ ਸਪੈਸ਼ਲ ਨਾਕਾਬੰਦੀ ਕਰਕੇ ਸਰਚ ਆਪਰੇਸ਼ਨ ਕੀਤਾ ਸੀ, ਜਿਸ ਦੌਰਾਨ ਦੋ ਛੋਲੇ ਭਟੂਰੇ ਵੇਚਣ ਵਾਲੇ ਪ੍ਰਵਾਸੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਸੌ ਪੰਜ ਨਸ਼ੀਲੀਆਂ ਗੋਲੀਆਂ, ਅੱਠ ਗ੍ਰਾਮ ਹੈਰੋਇਨ ਅਤੇ ਦਸ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਤਸਕਰ ਲੁਕ ਛਿਪ ਕੇ ਕਾਫੀ ਸਮੇਂ ਤੋਂ ਛੋਲੇ ਭਟੂਰੇ ਵੇਚਣ ਦੇ ਨਾਲ ਨਾਲ ਨਸ਼ਾ ਵੇਚਣ ਦਾ ਵੀ ਧੰਦਾ ਕਰਦੇ ਆ ਰਹੇ ਸਨ ਅਤੇ ਨਸ਼ਾ ਤਸਕਰੀ ਦੀ ਪਹਿ ਨਸ਼ਾ ਤਸਕਰਾਂ ਦੀ ਪਹਿਚਾਣ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ ਅਤੇ ਆਕਾਸ਼ ਕੁਮਾਰ ਉਰਫ ਬਾਬਾ ਪੁੱਤਰ ਸੁੰਦਰਲਾਲ ਵਾਸੀ ਖੱਡ ਮਹੱਲਾ ਜਗਤਪੁਰਾ ਪੰਜਢੇਰਾ ਫਿਲੌਰ ਵਜੋਂ ਹੋਈ ਹੈ। ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ ਤੇ ਪਹਿਲਾਂ ਵੀ ਦੋ ਐਨਡੀਪੀਐਸ ਐਕਟ ਦੇ ਕੇਸ ਦਰਜ ਹਨ, ਜੋ ਇਹਨਾਂ ਨਸ਼ਾ ਤਸਕਰਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਪਤਾ ਲੱਗਾ ਹੈ ਕਿ ਤੁਸੀਂ ਨਸ਼ੇ ਸਮੇਤ ਦੋ ਨੌਜਵਾਨ ਕਾਬੂ ਕੀਤੇ ਹੈਗੇ ਸਰ, ਕਿੱਥੇ ਦੇ ਹੈਗੇ, ਕਿੰਨਾ ਨਸ਼ਾ ਬਰਾਮਦ ਕੀਤਾ ਸਰ?
ਅ, ਨਸ਼ੇ ਨੂੰ ਲੈ ਕੇ ਅ, ਜੋ ਅ, ਜਲੰਧਰ ਦਿਹਾਤੀ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਜਾਂਦੀ ਹੈ ਤੇ ਇਸ ਸੰਬੰਧੀ ਸਾਡੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਡੀਐਸਪੀ ਸਰਦਾਰ ਸਰਵਨ ਸਿੰਘ ਜੀ ਬੱਲ ਦੀ ਹਦਾਇਤਾਂ ਅਨੁਸਾਰ ਵੱਖ-ਵੱਖ ਟੀਮਾਂ ਜੋ ਕਿ ਨਸ਼ੇ ਨੂੰ ਠੱਲ ਪਾਉਣ ਵਾਸਤੇ ਗਠਿਤ ਕੀਤੀਆਂ ਗਈਆਂ ਸੀ, ਉਸ ਸੰਬੰਧੀ ਮਿਤੀ ਅਠਾਈ ਗਿਆਰਾਂ ਚੌਵੀ ਨੂੰ ਸਾਡੀ ਇੱਕ ਟੀਮ ਨੇ ਮੁਕੱਦਮਾ ਨੰਬਰ ਤਿੰਨ ਸੌ ਅਠਾਰਾਂ ਦਰਜ ਰਜਿਸਟਰ ਕੀਤਾ। ਉਸ ਵਿੱਚ ਦੋ ਦੋਸ਼ੀ ਕਮਲੇਸ਼ ਉਰਫ ਸੋਨੂ ਬੱਚਾ ਵਾਸੀ ਪੰਜਢੇਰਾ ਫਿਲੌਰ ਤੇ ਆਕਾਸ਼ ਵਾਸੀ ਪੰਜਢੇਰਾ ਫਿਲੌਰ ਨੂੰ ਕਾਬੂ ਕੀਤਾ, ਜਿਸ ਪਾਸੋਂ ਸਾਨੂੰ ਅੱਠ ਗ੍ਰਾਮ ਹੈਰੋਇਨ ਅਤੇ ਇੱਕ ਸੌ ਪੰਜ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਇਹਦੇ ਵਿੱਚ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਜੋ ਕਿ ਅ, ਪਹਿਲਾਂ ਵੀ ਨਸ਼ੇ ਦੇ ਅ, ਪਰਚੇ 'ਚ ਜੇਲ੍ਹ 'ਚ ਗਿਆ ਹੋਇਆ, ਤੇ ਇਹਦੇ ਇਹ ਜੋ ਸੰਬੰਧ ਇੱਕ ਹੋਰ ਵੀ ਸਮਗਲਰ, ਜੋ ਕਿ ਇਹਦਾ ਜੀਜਾ ਹੀ ਹੈ, ਅ, ਸ਼ਸ਼ੀਕਾਂਤ, ਜੋ ਕਿ ਅ, ਉਹ ਵੀ ਨਸ਼ਾ ਵੇਚਦਾ ਹੈ, ਇਹ ਉਸ ਗੈਂਗ ਨਾਲ ਸੰਬੰਧਿਤ ਹੈ ਜੋ ਕਿ ਅ, ਨਸ਼ਾ ਵੇਚਣ ਦਾ ਕੰਮ ਕਰਦੇ ਆ। ਤੇ ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਅ, ਕਾਰਵਾਈ ਅਮਲ 'ਚ ਲਿਆਂਦੀ ਹੈ ਅਤੇ ਅ, ਰਿਮਾਂਡ ਹਾਸਲ ਕੀਤਾ ਹੈ ਤੇ ਅਗਲੀ ਕਾਰਵਾਈ ਜਾਰੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।